ਬਠਿੰਡੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਗਗਨਦੀਪ ਹੈ ਜੀ। ਅੱਜ ਦੇ ਇਸ ਪ੍ਰਦਰਸ਼ਨ ਬਾਰੇ ਅਸੀਂ ਲਗਾਤਾਰ ਪਿਛਲੇ ਲਗਭਗ 50-51 ਦਿਨਾਂ ਤੋਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਇਹਦਾ ਮੁੱਖ ਕਾਰਨ ਇਹ ਹੈ ਵੀ 9 ਜੁਲਾਈ ਨੂੰ ਸਾਡਾ ਵਾਰਡ ਅਟੈਂਡੈਂਟ ਰਾਜ ਸਿੰਘ ਜਿਹੜਾ ਹੈ, ਉਹ ਸਿਹਤ ਵਿਭਾਗ ਦੀ ਇੱਕ ਟੀਮ ਦੇ ਨਾਲ ਪਾਤੜਾਂ ਵਿਖੇ ਜਿਹੜੀ ਲਿੰਗ ਨਿਰਧਾਰਤ ਗਲਤ ਤਰੀਕੇ ਨਾਲ ਟੈਸਟ ਕਰਦੇ ਆ, ਉਹਨਾਂ ਦੇ ਖਿਲਾਫ ਇੱਕ ਰੇਡ ਦੇ ਵਿੱਚ ਸ਼ਾਮਲ ਹੋਇਆ ਸੀ। ਪਰ ਉੱਥੇ ਜਿਹੜੀ ਆ ਮੁਖਬਰ ਦੀ ਗਲਤ ਸੂਚਨਾ ਤੇ ਗਲਤ ਜਾਣਕਾਰੀ ਦੇ ਕਾਰਨ ਉਹਨੂੰ ਜਿਹੜਾ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇੱਥੋਂ ਦੀ ਜਿਹੜੀ ਅਫਸਰਸ਼ਾਹੀ ਆ, ਉਹ ਇਹ ਗੱਲ ਲਗਾਤਾਰ ਮੰਨ ਰਹੀ ਆ, ਸਾਡੇ ਕੋਲ ਵੀ ਮੰਨ ਰਹੀ ਆ, ਅਨਆਫੀਸ਼ੀਅਲ ਤਰੀਕੇ ਨਾਲ ਮੰਨ ਲਈ ਆ ਔਰ ਲਿਖਤੀ ਰੂਪ ਦੇ ਵਿੱਚ ਵੀ ਇਹ ਲਿਖ ਰਹੇ ਆ ਕਿ ਜਿਹੜਾ ਸਾਡਾ ਵਾਰਡ ਅਟੈਂਡੈਂਟ ਆ, ਉਹ ਨਿਰਦੋਸ਼ ਆ ਔਰ ਜਿਹੜਾ ਉਹ ਉੱਥੇ ਸਾਡੀ ਟੀਮ ਦਾ ਇੱਕ ਹਿੱਸਾ, ਇੱਕ ਅੰਗ ਦੇ ਤੌਰ ਤੇ ਗਿਆ ਸੀ, ਉਹਦੇ ਬਕਾਇਦਾ ਆਰਡਰ ਬੋਲਦੇ ਆ। ਪਰ ਇੱਕ ਸਵਾਲ ਇਹ ਖੜਾ ਹੁੰਦਾ ਵੀ ਜਿਹੜੀ ਰਕਮ ਉਹਦੇ ਕੋਲੋਂ ਫੜੀ ਹੈ, ਜਾਣੀ ਵਿਜੀਲੈਂਸ ਦਾਅਵਾ ਕਰਦਾ ਵੀ ਜਿਹੜੀ ਰਕਮ ਉਹਨਾਂ ਨੇ ਉਹ ਤੋਂ ਰਿਕਵਰ ਕੀਤੀ ਆ, ਉਹ ਰਕਮ ਦੇ ਬਾਰੇ ਚ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਉਹ ਦੱਸੋ ਕਿੱਥੋਂ ਆਈ ਆ। ਇਹ ਕਹਿੰਦੇ ਅਨਆਫੀਸ਼ੀਅਲੀ ਤੌਰ ਤੇ ਇਹ ਗੱਲ ਇਹ ਮੰਨਦੇ ਆ ਵੀ ਅਸੀਂ ਭੇਜਿਆ ਸੀ ਉਹ ਲੈਣ ਵਾਸਤੇ, ਪਰ ਇਹਨਾਂ ਦੀ ਜਿਹੜੀ ਕਾਰਵਾਈ ਰਿਪੋਰਟ ਹੈ ਲਿਖਤੀ ਰੂਪ ਦੇ ਵਿੱਚ ਜਿਹੜੀ ਉੱਚ ਅਧਿਕਾਰੀਆਂ ਨੂੰ ਭੇਜੀ ਆ, ਉਹਦੇ ਵਿੱਚ ਉਹ ਤੱਥ ਜਿਹੜੇ ਆ ਉਹ ਦਰਜ ਨਹੀਂ ਹੈਗੇ, ਜਿਹਦਾ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਖਿਲਾਫ ਨਾਅਰੇਬਾਜ਼ੀ ਵੀ ਕਰ ਰਹੇ ਹਾਂ, ਲਗਾਤਾਰ ਲੜ ਰਹੇ ਹਾਂ ਔਰ ਅਸੀਂ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਇਹ ਜਿਹੜੀ ਕਾਰਵਾਈ ਰਿਪੋਰਟ ਦੇ ਵਿੱਚ ਤੁਸੀਂ ਤੱਥ ਲੁਕੋਏ ਨੇ, ਇਹਨਾਂ ਨੂੰ ਲਾਜ਼ਮੀ ਤੌਰ ਤੇ ਤੁਸੀਂ ਰਿਪੋਰਟ ਦੇ ਵਿੱਚ ਸਾਹਮਣੇ ਲੈ ਕੇ ਆਓ, ਜੋ ਵੀ ਉੱਥੇ ਵਾਪਰਿਆ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਔਰ ਨਾਲ ਦੀ ਨਾਲ ਲੋਕਾਂ ਦੇ ਨਾਲ ਨਾਲ ਜਿਹੜੇ ਹੈਗੇ ਉੱਥੇ ਉੱਚ ਅਧਿਕਾਰੀ ਆ ਉਹਨਾਂ ਨੂੰ ਵੀ ਪਤਾ ਲੱਗੇ ਔਰ ਜਿਹੜੇ ਜੱਜ ਨੇ ਉਹਨਾਂ ਨੂੰ ਵੀ ਪਤਾ ਲੱਗੇ, ਵਿਜੀਲੈਂਸ ਨੂੰ ਵੀ ਪਤਾ ਲੱਗੇ। ਇਹ ਜਿਹੜੀ ਸਾਰੀ ਕਾਰਵਾਈ ਅਸੀਂ ਇਸ ਗੱਲ ਦੀ ਮੰਗ ਕਰ ਰਹੇ ਹਾਂ, ਪਰ ਇੱਥੋਂ ਦੀ ਜਿਹੜੀ ਅਫਸਰਸ਼ਾਹੀ ਆ ਉਹ ਇਸ ਗੱਲ ਤੋਂ ਆਨਾਕਾਨੀ ਕਰਦੀ ਹੈ, ਜਾਣੀ ਅਨਆਫੀਸ਼ੀਅਲੀ ਤਰੀਕੇ ਦੇ ਨਾਲ ਸਾਡੇ ਕੋਲ ਮੰਨਦੀ ਹੈ ਅਨਆਫੀਸ਼ੀਅਲੀ, ਪਰ ਉਹਨੂੰ ਲਿਖਤੀ ਰਿਪੋਰਟ ਦੇ ਵਿੱਚ ਲੈ ਕੇ ਆਉਣ ਨੂੰ ਇਹ ਰਾਜ਼ੀ ਨਹੀਂ ਹੈਗੇ। ਇਸ ਕਰਕੇ ਜਾਣੀ ਜਥੇਬੰਦੀ ਤੇ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਰੋਸ ਦੇ ਚੱਲਦਿਆਂ ਜਾਣੀ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਲਗਾਤਾਰ ਅੱਜ ਤੋਂ 2 ਦਿਨ ਜਾਣੀ ਕਾਲੇ ਰਿਬਨ ਲਾ ਕੇ ਪ੍ਰਦਰਸ਼ਨ ਕੀਤਾ ਜਾਊਗਾ ਔਰ ਕੱਲ ਨੂੰ ਜਾਣੀ ਇੱਕ ਅਰਥੀ ਫੂਕ ਮੁਜ਼ਾਹਰਾ ਕੀਤਾ ਜਾਊਗਾ ਔਰ ਇੱਥੇ ਸਿਵਲ ਹਸਪਤਾਲ ਬਠਿੰਡਾ ਦੇ ਬਾਹਰ 'ਚ ਜਿਹੜਾ ਉਹ ਜਾਮ ਲਾਇਆ ਜਾਊਗਾ।
ਜਿਵੇਂ ਡਾਕਟਰ ਹੈਗੇ, ਡਾਕਟਰ ਵੀ ਸਹਿਯੋਗ ਨਹੀਂ ਦੇ ਰਹੇ ਕਿਸੇ ਦਾ?
ਨਹੀਂ, ਦਿੰਦੇ ਆ ਜੀ ਸਹਿਯੋਗ। ਕੱਲ ਜਿਹੜਾ ਵੱਡਾ ਪ੍ਰਦਰਸ਼ਨ ਸੀਗਾ, ਉਹਦੇ ਵਿੱਚ ਡਾਕਟਰ ਜਿਹੜੇ ਆ ਉਹ ਆਏ ਸੀ, ਕਿਉਂਕਿ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ, ਲੋਕਾਂ ਦੀ ਖੱਜਲ ਖੁਆਰੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਵੀ ਇਹ ਚਾਹੁੰਦੇ ਆ ਵੀ ਜਿਹੜੇ ਡਾਕਟਰ ਨੇ ਉਹਨਾਂ ਦਾ ਹਰ ਰੋਜ਼ ਬੰਦ ਕਰਾਉਣਾ ਕਿਸੇ ਵੀ ਤਰੀਕੇ ਨਾਲ ਸੰਭਵ ਵੀ ਨਹੀਂ ਹੈ ਔਰ ਇਹ ਗੈਰ ਮਨੁੱਖੀ ਵੀ ਆ। ਹਾਂ ਠੀਕ ਹੈ, ਸਾਨੂੰ ਕੁਝ ਮਜਬੂਰੀਆਂ ਹੋ ਜਾਂਦੀਆਂ ਨੇ, ਕੁਝ ਟਾਈਮ ਵਾਸਤੇ ਸਾਨੂੰ ਬੰਦ ਕਰਾਉਣਾ ਪੈ ਜਾਂਦਾ, ਜਿਵੇਂ ਕੱਲ ਸਾਨੂੰ ਬੰਦ ਮਜਬੂਰੀ ਵਜੋਂ ਕਰਾਉਣਾ ਪਿਆ, ਕਿਉਂਕਿ ਇਹ ਬਿਲਕੁਲ ਹੀ ਗੱਲ ਜਿਹੜੀ ਆ ਉਹ ਸੁਣ ਨਹੀਂ ਸੀ ਸਕਦੇ, ਸੁਣ ਨਹੀਂ ਸੀ ਰਹੇ। ਇਸ ਲਈ ਅਸੀਂ ਉਹ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਵੀ ਕੱਲ ਆਪਣਾ ਮੰਗ ਪੱਤਰ ਜਿਹੜਾ ਉਹ ਦਿੱਤਾ ਹੈ, ਮਾਰਚ ਵੀ ਕੀਤਾ ਕੱਲ ਇੱਥੇ ਬਾਜ਼ਾਰ ਦੇ ਵਿੱਚ। ਸੋ ਇਸ ਕਰਕੇ ਸਾਡੀਆਂ ਕੁਝ ਕੁ ਮਜਬੂਰੀਆਂ ਨੇ ਵੀ ਅਸੀਂ ਡਾਕਟਰਾਂ ਨੂੰ ਜਿਹੜਾ ਹੈਗਾ ਉਹ ਉਸ ਤਰ੍ਹਾਂ ਦੇ ਨਾਲ ਸ਼ਾਮਲ ਨਹੀਂ ਕੀਤਾ। ਵੈਸੇ ਉਹਨਾਂ ਦੀ ਸਪੋਰਟ ਜਿਹੜੀ ਆ ਉਹ ਸਾਡੇ ਨਾਲ ਆ। ਕੱਲ ਵੀ ਡਾਕਟਰ ਬੋਲ ਕੇ ਵੀ ਗਏ ਆ ਔਰ ਉਹਨਾਂ ਨੇ ਕੱਲ ਜਿਹੜਾ ਹੈ ਸਾਡੇ ਕਹੇ ਤੋਂ ਬੰਦ ਵੀ ਕੀਤੀਆਂ OPD ਸੇਵਾਵਾਂ।